ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨਾਰਦਰਨ ਰੇਲਵੇ ਡਿਪੂ, ਉੱਤਰ ਰੇਲਵੇ ਡਿਪੂ ਜਲੰਧਰ ਅਸੀਂ ਖੜੇ ਆ। ਜਲੰਧਰ ਰੇਲਵੇ ਸਟੇਸ਼ਨ ਤੇ ਨਾਲ ਹੀ ਸਾਡੇ ਟੀਮ ਦੇ ਮੈਂਬਰ ਦਮਨ ਜੀ ਸਾਡੇ ਨਾਲ ਨੇ ਤੇ ਅਸੀਂ ਆਏ ਆ। ਇੱਥੇ ਇੱਕ ਬਜ਼ੁਰਗ ਪਿਆ, ਅੱਖਾਂ ਤੋਂ ਅੰਨਾ ਵਾ। ਮਾਸਕ ਦਿਓ ਕਾਕਾ, ਮਾਸਕ। ਤੇ ਇਹ ਅੱਖਾਂ ਤੋਂ ਅੰਨਾ ਵਾ, ਦੇਖੋ ਕਿੱਦਾਂ ਮੱਖੀਆਂ ਬੈਠੀ ਜਾਂਦੀਆਂ ਕੋਲੇ ਆ, ਕੂੜੇ ਦੇ ਢੇਰ ਲੱਗੇ ਆ, ਗੰਦ ਹੀ ਗੰਦ ਪਿਆ। ਇੱਥੇ ਹੀ ਪਿਆ, ਵਿੱਚੇ ਹੀ ਲੈਟਰਿਨ ਬਾਥਰੂਮ ਕਰੀ ਜਾਂਦਾ ਵਾ। ਇੱਥੇ ਕੋਈ ਲੰਘਦਾ ਰਾਹਗੀਰ ਇਹਨੂੰ ਕੋਈ ਰੋਟੀ ਦੇ ਗਿਆ, ਕੋਈ ਬ੍ਰੈਡ ਦੇ ਗਿਆ, ਕੋਈ ਕੁਛ ਦੇ ਗਿਆ, ਪਿਆ ਖਾ ਲੈਂਦਾ ਵਾ। ਬਸ ਜੇ ਕਿਸੇ ਚੀਜ਼ ਦਾ ਉਹ ਇੰਤਜ਼ਾਰ ਕਰ ਰਿਹਾ ਤਾਂ ਉਹ ਮੌਤ ਦਾ ਕਰ ਰਿਹਾ, ਕਿਉਂਕਿ ਸਾਡਾ ਸਿਸਟਮ, ਸਾਡਾ ਸਰਕਾਰੀ ਤੰਤਰ ਤਾਂ ਬਿਲਕੁਲ ਫੇਲ ਹੋ ਗਿਆ। ਹੁਣ ਵੋਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਅਸਲੀ ਲੋਕਤੰਤਰ ਦੇ ਥੰਮ੍ਹ ਨੇ ਲੋਕ, ਉਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਇਹ ਜੇ ਮਰ ਜਾਵੇ, ਮਰਨ ਤੋਂ ਬਾਅਦ ਅੱਗੇ ਵੀ ਅਕਸਰ ਅਸੀਂ ਆਪਣੀ ਵੀਡੀਓ ਦੱਸਦੇ ਹਾਂ, ਮਰਨ ਤੋਂ ਬਾਅਦ ਜ਼ਰੂਰ ਇਹਨਾਂ ਨੂੰ 1 ਘੰਟੇ 2 ਘੰਟੇ ਚੱਕ ਕੇ ਲੈ ਜਾਊ ਗੱਡੀ ਆ ਕੇ, ਪਰ ਜਿਉਂਦਾ ਚਾਹੇ ਇਹ 2 ਸਾਲ ਪਿਆ ਤੜਫਦਾ ਰਵੇ, ਇਹਨੂੰ ਕਿਸੇ ਨੇ ਨਹੀਂ ਚੱਕਣਾ। ਇਹ ਅੱਖਾਂ ਤੋਂ ਬਲਾਈਂਡ ਆ, ਕਿੱਥੋਂ ਆਇਆ, ਕਿਵੇਂ ਆਇਆ, ਕੁਝ ਨਹੀਂ ਪਤਾ। ਬਸ ਇੱਥੇ ਰੇਲਵੇ ਸਟੇਸ਼ਨ ਆ ਨੇੜੇ ਲੱਗਦਾ, ਟ੍ਰੇਨ 'ਚ ਉਤਰਿਆ, ਇੱਥੇ ਰੁੜਦਾ ਖੁੜਦਾ ਵਿਚਾਰਾ ਕਿਵੇਂ ਨਾ ਕਿਵੇਂ। ਇੱਥੇ ਇੱਕ ਆਹ ਸਰਕਾਰੀ ਕਮਰੇ ਜਿਹੇ ਬਣੇ ਹੋਏ ਆ ਤੇ ਉਹਦੀ ਛੱਤ ਦੇ ਵਿੱਚ ਮੂਹਰੇ ਸ਼ੈੱਡ ਦੇ ਮੂਹਰੇ ਆ ਕੇ ਪੈ ਗਿਆ। बाबा, बाबा जी, नमस्ते। खाना है कुछ? खाना, खाना खाओगे? ਇਹ ਫਰੂਟ, ਐਪਲ। ਦੇਖੋ ਕੀ ਹਾਲ, ਗਲ ਦੇ ਵਿੱਚ ਰੱਸੀ ਪਾ ਕੇ ਬੋਤਲ ਬੰਨ੍ਹੀ ਹੈ ਵਿਚਾਰੇ ਦੇ ਪਾਣੀ ਵਾਲੀ, ਕਿਉਂਕਿ ਉਹ ਵੀ ਕੋਈ ਖੋਹ ਕੇ ਲੈ ਜਾਂਦਾ, ਉਹ ਚੱਕ ਕੇ ਲੈ ਜਾਂਦਾ, ਉਹਨੂੰ ਬਚਾਉਣ ਦੇ ਮਾਰੇ ਨੇ ਰੱਸੀ ਹੋਈ ਗਲ 'ਚ ਬੰਨ੍ਹੀ ਆ ਪਾਣੀ ਵਾਲੀ ਬੋਤਲ ਦੀ, ਗੰਦੀ ਬੋਤਲ। ਕੱਢੂਗਾ ਹੀ ਬੰਦਾ, ਅੱਖਾਂ ਤੋਂ ਦੀਂਹਦਾ ਨਹੀਂ ਉਹਨੂੰ, ਜੇ ਕੋਈ ਛੇੜੂ, ਕੋਈ ਤੰਗ ਕਰੂ ਜਾਂ ਉਹਦਾ ਕੋਈ ਸਮਾਨ ਚੱਕੂਗਾ। ਬੈਠਣ ਨੂੰ ਨੇ ਤੇ ਆ ਲੈ ਬਾਬਾ, ਸਿਓ ਖਾ ਲਓ, ਸਿਓ ਲੈ ਲਓ, ਸਿਓ ਲੈ ਲਓ। ਐਪਲ, ਐਪਲ, ਸਿਓ, ਸੇਬ।
छिलके देते हो?
छिलका कुछ कर लिया जाके काका, छिलके दे देते हैं बाबा। बाबा, क्या नाम है आपका?
हमारा नाम मोहम्मद कय्यूम खान।
मोहम्मद?
कय्यूम खान।
मोहम्मद कय्यूम खान, ठीक है। कय्यूम खान जी, आप कहाँ के रहने वाले हो?
वाराणसी।
हैं?
Varanasi.
Varanasi UP, ठीक है बाबा।
UP.
तो आप घर जाना चाहते हो?
हाँ, चाहते हैं भैया।
जी का
भैया लोग ले जाएंगे, जाएंगे।
यदि आपको आंखें आपका चेक करवा दें, इलाज करवा दें आंखों का।
चेक मत करवाओ, सब ठीक है।
आंख का ठीक हो नहीं हो जाएगी आंख?
नहीं, आँख तो ठीक नहीं होगी। आँख से वो लोग बोतल में छिपा के रखे फोटो।
हैं?
फोटो निकाल लिए, बोतल से दिखाई लगेगा।
अच्छा।
बोतल में छिपा के रखे हैं फोटो। फोटो निकाल लिए बोतल से, सब दिखाई लगेगा।
अच्छा, कब से दिखाई नहीं देता? ये पकड़िए, काट दिया मैंने।
महीना हो गया।
खाइए आप। कब से दिखाई नहीं देता आपको?
महीना नहीं हो गया, 5-6 महीना हो गया।
ओके मोहम्मद जी, पहले आप क्या काम करते थे?
दिखाता रहा सब।
हैं?
सब दिखाता रहा।
क्या?
सब दिखाता रहा।
नहीं, काम क्या करते थे? काम?
है?
काम क्या करते थे आप?
आइसक्रीम बेचते।
ਆਈਸਕ੍ਰੀਮ ਵੇਚते थे?
हाँ।
ਵਾਹ ਵਾਹ। ਦੇਖੋ ਜੀ, ਮੁਹੰਮਦ ਕਿਆਮ ਜੀ ਪਹਿਲਾਂ ਆਈਸਕ੍ਰੀਮ ਵੇਚਦੇ ਸੀਗੇ ਤੇ ਅੱਖਾਂ ਤੋਂ ਦਿਖਣੋਂ ਹਟ ਗਿਆ ਵਿਚਾਰੇ ਨੂੰ। ਤੇ ਇੱਕ ਮਜ਼ਦੂਰ, ਇੱਕ ਚਾਰ ਪੈਸੇ ਕਮਾਉਣ ਵਾਲਾ ਇਨਸਾਨ, ਹੱਥਾਂ ਦੇ ਹਾਲ ਦੇਖੋ ਕੀ ਆ, ਗਲਵਜ਼ ਪਾਇਆ ਹੋਇਆ ਵਿਚਾਰੇ ਦੇ। बाबा, अब तो गर्मी आ गई है ना, सर्दी निकल गई है जी, हाथ से उतार दो जी दस्ताना।
हाँ?
दस्ताना उतार दो, अब गर्मी है बहुत।
ज्यादा हमको नहीं मालूम कुछ।
ਕਿਉਂਕਿ ਦੰਦ ਵੀ ਨਹੀਂ ਕੰਮ ਕਰਦੇ ਵਿਚਾਰੇ ਦੇ। ਸਿਓ ਵੀ ਉਹ ਕਹਿੰਦਾ ਮੈਂ ਛਿੱਲ ਕੇ ਲੈ ਦੇ ਮੈਨੂੰ, ਛਿੱਲ ਕੇ ਖਾ ਲੂੰਗਾ, ਉਦਾਂ ਨਹੀਂ ਖਾ ਹੋਣਾ। ਹੈ ਜੀ। ਓਹੋ, ਉਹ ਬਾਬਾ, ਜੇਬ ਦੇ ਵਿੱਚ ਲੈਟਰਿਨ ਭਰੀ ਪਈ ਆ।
हैं?
जेब में, पॉकेट में ਲੈਟਰਿਨ।
पैसा नहीं रखते हैं, अन्य है, पैसा नहीं रखते हैं। पैसा कोई देता वापस करते हैं।
ਜੇਬ ਦੇ ਵਿੱਚ ਟਾਇਲਟ ਭਰੀ ਹੋਈ ਹੈ ਜੀ।
ਪੈਸਾ ਕੋਈ ਦਿੱਤਾ ਭਈਆ ਵਾਪਸ करते हैं।
ਪੂਰੀ ਜੇਬ ਪਾਕਟ ਹੈ ਜਿਹੜੀ ਟਾਇਲਟ ਨਾਲ ਭਰੀ ਹੋਈ ਹੈ।
लोग मार पीट के छीन लेते हैं पैसा।
ਵੀ ਜਿਹੜਾ ਕੋਈ ਜੇਬ 'ਚ ਹੱਥ ਮਾਰੂਗਾ, ਪੈਸੇ ਛੀਨਣ ਆਊਗਾ, ਚੋਰਾਂ ਵਾਸਤੇ ਗਿਫਟ ਰੱਖਿਆ ਹੋਇਆ ਬਾਬੇ ਨੇ। ਦੇਖੋ ਵੀ ਜਿਹੜਾ ਕੋਈ ਆਊਗਾ ਇੱਥੇ ਚੋਰੀ ਕਰਨ, ਉਹਨੂੰ ਮੇਰੀ ਜੇਬ 'ਚੋਂ ਕੀ ਮਿਲੂਗਾ? पॉकेट में क्यों डाला है लैट्रिन?
हाँ?
पॉकेट में लैट्रिन क्यों डाला है?
हैं?
पॉकेट में, जेब में लैट्रिन क्यों भरा है?
पैसे नहीं लेते हैं।
हैं?
पैसे वापस करते हैं।
और खाना है सेब? ये लीजिए, ले ले, ये ले लीजिए, लो लो, खाइए, फेंकना नहीं, नीचे से नहीं, ये छिलका है, नीचे तो छिलका है, ये खाइए आप, दे दिया मैंने आपको। पहले ये खाओ, और देता हूं, और देता हूं।
क्याम खान जी, आपके बच्चे हैं? शादी हुआ है? निकाह हुआ?
हैं?
निकाह हुआ था आपका?
हाँ।
कितने बच्चे हैं?
दो बच्चे।
दो बच्चे हैं। क्या है?
दो हैं बच्चे।
क्या लड़का लड़की है, क्या है?
सब लड़के।
दोनों लड़के हैं। क्या नाम है बड़े लड़के का?
तोहिद खान।
है?
तोहिद खान, राशिद खान।
तोहिद खान थे?
राशिद खान।
बासिद खान। वो वाराणसी में रहते हैं?
हाँ।
ठीक है। आप भाई बहन कितने हो?
सब यही हैं। जहाँ मैं वहाँ सब है।
वाराणसी में रहते हैं भाई? कितने भाई हैं आपके? क्याम खान जी?
दिखता नहीं है, कहाँ पर है, कहाँ मालूम।
नहीं, कितने भाई हैं? कितने भाई हैं?
बैठे हो?
आपके कितने भाई हैं?
हम लोग तीन भाई।
तीन भाई हैं। तुम्हारी बीवी का नाम क्या है?
इमरान खान, इरफान खान,
नहीं नहीं नहीं, बीवी का, बीवी का। तुम्हारी बीवी का नाम क्या है?
हैं?
तुम्हारी बीवी का?
करिश्मा बेगम, सुल्तान बेगम।
करिश्मा बेगम।
हाँ।
और पिताजी का नाम क्या? अब्बा का?
हैं?
अब्बा का नाम क्या है, अब्बा का?
हमारे अब्बा का?
हाँ।
मोहम्मद फारूक खान।
हैं?
मोहम्मद फारूक खान।
मोहम्मद फारूक खान।
हाँ।
और अम्मी का नाम?
मुझे बेगम।
हैं?
मुझा बेगम।
कौन सी बेगम?
माँ का चलो। मुझा बेगम।
मुज्जा बेगम।
हाँ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਾਹੀਂ ਮੈਂ ਭਰਿਆ, ਲੋਕ ਕਹਿਣ ਦਰਵੇਸ਼। ਅੱਜ ਮੁਹੰਮਦ ਕਿਆਮ ਖਾਨ ਕਿਹੜੀ ਹਾਲਤ ਦੇ ਵਿੱਚ, ਜੇਬਾਂ 'ਚ ਲੈਟਰੀਨ ਭਰੀ ਹੋਈ ਆ, ਗਲ 'ਚ ਇੱਕ ਗੰਦੇ ਪਾਣੀ ਦੀ ਬੋਤਲ ਬੰਨ੍ਹੀ ਹੋਈ ਆ, ਤੇ ਜਿੱਥੇ ਪਿਆ ਇੱਥੋਂ ਦੀ ਹਰ ਰੋਜ਼ ਹਜ਼ਾਰਾਂ ਲੋਕ ਗੁਜ਼ਰਦੇ ਆ। ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ ਵੀ ਖਾਨ ਸਾਹਿਬ, ਕੀ ਹੋ ਗਿਆ ਤੁਹਾਨੂੰ, ਦੱਸੋ ਕੀ ਚਾਹੀਦਾ। ਕੋਈ ਸਰਕਾਰੀ ਤੰਤਰ ਨਹੀਂ ਕੰਮ ਕਰਦਾ ਵੀ ਇੱਥੇ ਐਂਬੂਲੈਂਸ ਆ ਜਾਵੇ ਜਾਂ ਕੋਈ ਰਾਹਗੀਰ ਐਂਬੂਲੈਂਸ ਨੂੰ ਕਾਲ ਕਰ ਦੇਵੇ ਤੇ ਐਂਬੂਲੈਂਸ ਆਵੇ, ਇਹਨੂੰ ਚੱਕ ਕੇ ਲੈ ਜਾਵੇ, ਇਹਨੂੰ ਕਿਸੇ ਚੰਗੀ ਥਾਂ ਤੇ ਰੱਖ ਕੇ ਇਹਦਾ ਇਲਾਜ ਕਰੇ ਜਾਂ ਕਿਸੇ ਚੰਗੇ ਹਸਪੀਟਲ 'ਚ ਰੱਖ ਕੇ ਇਹਦੀ ਕੇਅਰ ਹੋਵੇ, ਚੰਗੇ ਸਰਕਾਰੀ ਸ਼ੈਲਟਰ ਬਣੇ ਹੋਣ ਜਿੱਥੇ ਇਦਾਂ ਦੇ ਬੰਦਿਆਂ ਦੀ ਜ਼ਿੰਦਗੀ ਨੂੰ ਸੁਧਾਰਿਆ ਜਾ ਸਕੇ। ਪਰ ਨਹੀਂ, ਸਰਕਾਰੀ ਹਸਪੀਟਲ ਤਾਂ ਦਿਖਾਵੇ ਦਾ ਇੱਕ ਚਿੱਟਾ ਹਾਥੀ ਬੰਨਿਆ ਹੈਲਥ ਡਿਪਾਰਟਮੈਂਟ ਦਾ, ਜਿੱਥੇ ਕਿਸੇ ਦਾ ਟ੍ਰੀਟਮੈਂਟ ਨਹੀਂ, ਸ਼ੋਸ਼ਣ ਹੁੰਦਾ। ਲੋੜਵੰਦ ਤੇ ਗਰੀਬ ਲੋਕ ਉੱਥੇ ਧੱਕੇ ਖਾਂਦੇ ਆ। ਜਲੰਧਰ ਸਿਵਲ ਹਸਪਤਾਲ ਦੇ ਵਿੱਚੋਂ ਅਸੀਂ 2017 ਦੇ ਵਿੱਚ ਇੱਕ ਭੈਣ ਨੂੰ ਲੈ ਕੇ ਗਏ, ਰਿਹਾਨਾ ਖਾਨ ਉਹਦਾ ਨਾਂ ਭੈਣ ਦਾ, ਅੱਜ ਵੀ ਸਾਡੇ ਕੋਲ ਰਹਿੰਦੀ ਹੈ। ਉਹਦੀ ਬਾਂਹ 'ਚ ਕੀੜੇ ਪਏ ਹੋਏ ਸੀ ਭੈਣ ਦੀ, ਤੇ ਉਹ ਰੇਲਵੇ ਲਾਈਨ ਤੇ ਡਿੱਗ ਪਈ, ਉਹਦੀ ਬਾਂਹ ਤੇ ਸੱਟ ਲੱਗ ਗਈ।
लीजिए।
ਲੋਕਾਂ ਨੇ ਜੀਆਰਪੀ ਵਾਲਿਆਂ ਨੇ ਚੱਕ ਕੇ ਸਿਵਲ ਹਸਪਤਾਲ ਜਲੰਧਰ ਦਾਖਲ ਕਰਾਤੀ। ਹਸਪਤਾਲ ਦੇ ਵਿੱਚ ਪਈ ਦੇ ਕੀੜੇ ਪੈ ਗਏ ਉਹਦੇ, ਪਈ ਦੇ।
दाल चावल कहाँ गया?
22 ਦਿਨ ਉਹਦੇ ਪੱਟੀ ਨਹੀਂ ਕੀਤੀ ਕਿਸੇ ਨੇ, 22 23 ਦਿਨ।
दाल चावल का पक्का है।
जी लीजिए कैम खान जी, और लीजिए, और लीजिए और खाइए। खाना खाया?
हाँ, ले आएंगे तो खाएंगे।
तो कौन देख कब कब खाया था दाल चावल?
दाल चावल नहीं खाए हैं,
कितना दिन हो गया?
कल से नहीं खाए, कल खाए सुबह।
कल खाया था सुबह?
हाँ,
ਦੇਖੋ 24 ਘੰਟੇ ਹੋ ਗਏ, ਕੁਛ ਨਹੀਂ ਖਾਦਾ। ਇੱਥੇ ਕਿਹੜਾ ਕੋਈ ਬੈਠਾ ਇਹਨੂੰ ਵਿਚਾਰੇ ਨੂੰ ਜਿਹੜਾ ਲਿਆ ਕੇ ਦੇਊਗਾ ਖਾਣਾ?
कल सुबह खाए रहे, हम नहीं खाए, बेटे आएंगे तो खाएंगे।
ਖਾਂਦਾ ਵੀ ਨਹੀਂ ਜੀ ਇਹ ਚਾਵਲ, ਦਾਲ ਚਾਵਲ ਖਾਂਦਾ ਵੀ ਨਹੀਂ, ਖੀਰਾ
ਹਾਂਜੀ,
दाल चावल और उसमें ककड़ी रखवा लेंगे खीरे
ਕੱਕੜੀ ਮੰਗਦਾ ਸੀ। ਪਰਸੋਂ ਖੀਰਾ ਕੱਕੜੀ ਲਿਆ ਕੇ ਦਿੱਤੀ ਸੀ ਇਹਨੂੰ।
ਅੱਛਾ ਜੀ,
ਫਿਰ ਮੈਨੂੰ ਡਿਊਟੀ ਸੀਗੀ, ਚਲਾ ਗਿਆ ਮੈਂ।
ਇਹ ਤੁਸੀਂ ਇੱਥੇ ਰਹਿੰਦੇ ਹੋ ਵੀਰ ਜੀ?
ਮੈਂ ਇੱਥੇ ਡੀਐਮਯੂ ਛੱਡਣੀ ਹੈ, ਮੈਂ ਤੁਹਾਡਾ ਬੜਾ ਫੈਨ ਹੈਗਾ।
अचार डलवा के।
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੜੀ ਤੁਹਾਡੀ ਸਾਰੀ
मूली और प्याज नहीं देंगे, ककड़ी
ਸ਼ੁਕਰੀਆ ਬਾਈ, ਬਹੁਤ ਬਹੁਤ ਸ਼ੁਕਰੀਆ
ਪਹਿਲੇ ਵੀ ਇੱਕ ਮਾਈ ਨੂੰ ਅਸੀਂ ਤੁਹਾਡੀ ਵੀਡੀਓ ਪਾਈ ਸੀ ਇੱਥੇ ਨਾ,
ककड़ी भी आएंगे, अचार देंगे।
ਜੀ।
ਤਕਰੀਬਨ ਹੀ ਕੋਈ ਨਾ ਕੋਈ ਆ ਤੁਸੀਂ ਲੈ ਕੇ ਜਾਓਗੇ, 15-20 ਦਿਨ ਬਾਅਦ ਦੇਖਿਓ ਇੱਥੇ ਫਿਰ ਕੋਈ ਤਾਂ ਕੋਈ। ਇੱਕ ਨੂੰ ਤੇ ਮਾਤਾ ਪੂਰੇ ਬੈੱਡ ਸਮੇਤ ਹੀ ਛੱਡ ਗਿਆ ਸੀ ਇੱਥੇ।
ਐਕਚੁਅਲੀ ਕਾਰਨ ਪਤਾ ਕੀ ਹੈਗਾ, ਮੈਂ ਦੱਸਾਂ।
ਜੀ।
ਇੱਥੇ ਨਾ ਡੀਐਮਯੂ ਸ਼ੈੱਡ ਹੈਗੀ ਸਾਹਮਣੇ। ਸ਼ੈੱਡ ਦੇ ਵਿੱਚ ਕੀ ਹੈ, ਜਿਹੜੀਆਂ ਯੂਪੀ ਬਿਹਾਰ ਤੋਂ ਟ੍ਰੇਨਾਂ ਆਉਂਦੀਆਂ, ਬਾਅਦ 'ਚ ਉੱਥੇ ਵਾਸ਼ਿੰਗ ਹੋਣੀ ਹੈ, ਰਿਪੇਅਰ ਹੋਣ ਆਉਂਦੀਆਂ ਨੇ। ਉਹ ਦੇਖਦੇ ਅੰਦਰ ਕੋਈ ਬੰਦਾ ਬੈਠਾ ਹੈ, ਉਹ ਵਾਸ਼ਿੰਗ ਮਸ਼ੀਨ ਕਰਕੇ ਕਰਦੇ ਨੇ ਤੇ ਉਹ ਜਿਹੜਾ ਬੰਦਾ ਅੰਦਰ ਬੈਠਾ ਉਹਨਾਂ ਨੂੰ ਚੁੱਕ ਕੇ ਇੱਥੇ ਮਾਰ ਦਿੰਦੇ ਨੇ। ਤਿੰਨ ਚਾਰ ਕੇਸ ਇੱਥੇ ਆ ਚੁੱਕੇ ਇਦਾਂ ਹੀ।
ਅੱਛਾ, ਹਾਂ।
ਤਿੰਨ ਚਾਰ ਕੇਸ ਮੈਂ ਵੈਰੀਫਾਈ ਕਰ ਚੁੱਕਿਆ ਕਿ ਲਵਲੀਨ ਨੇ ਭੇਜਿਆ ਸੀ ਕੇਸ ਸਾਡੇ ਕੋਲੋਂ।
ਅਸੀਂ ਅਜੇ ਕੱਲ ਵੀ
ਇੱਕ ਲੇਡੀ ਦਾ ਕੇਸ ਸੀਗਾ, ਉਹ ਵੀ ਇਦਾਂ ਹੀ ਸੀਗਾ। ਉਹ ਟ੍ਰੇਨਾਂ ਵਿੱਚ ਯੂਪੀ ਬਿਹਾਰ ਤੋਂ ਆਉਂਦੇ ਨੇ, ਉਹ ਬੈਠੇ ਹੁੰਦੇ, ਉਹ ਸ਼ੈੱਡ ਵਾਲੇ ਵਾਸ਼ਿੰਗ ਕਰਨੀ ਹੁੰਦੀ ਹੈ ਟ੍ਰੇਨ ਦੀ ਤੇ ਕੱਢ ਕੇ ਬਾਹਰ ਰੱਖ
ਦੇਖੋ ਜੀ, ਇਹ ਗੱਲ ਦਾ ਵੀ ਇੱਕ ਲੌਜੀਕ ਆ ਵੀ ਇੱਥੇ ਯਾਰਡ ਬਣਿਆ ਹੋਇਆ ਟ੍ਰੇਨਾਂ ਦਾ, ਇੱਥੇ ਟ੍ਰੇਨਾਂ ਸਾਫ਼ ਹੁੰਦੀਆਂ, ਰਿਪੇਅਰ ਹੁੰਦੀਆਂ, ਧੋਤੀਆਂ ਜਾਂਦੀਆਂ, ਤੇ ਜਿਹੜੇ ਟ੍ਰੇਨ ਦੇ ਵਿੱਚ ਇਦਾਂ ਦੇ ਕੋਈ ਮੰਦਬੁੱਧੀ ਬੰਦਿਆਂ ਨੂੰ ਚਾੜ ਦਿੰਦਾ ਜਾਂ ਕੋਈ ਬਲਾਈਂਡ ਬੰਦੇ ਵਿੱਚ ਬੈਠੇ ਹੁੰਦੇ ਆ, ਉਹਨਾਂ ਦੀ ਇੰਨੀ ਸੋਝੀ ਨਹੀਂ ਹੁੰਦੀ ਵੀ ਉਹ ਸਟੇਸ਼ਨ ਤੇ ਉਤਰ ਜਾਣ।
ਰਿਪੇਅਰ ਹੁੰਦੀਆਂ ਨੇ, ਸ਼ੈੱਡ ਪੁੱਛੋ ਵੀਰੇ।
ਉਹ ਜਦੋਂ ਟ੍ਰੇਨ ਘੁੰਮ ਘੁਮਾ ਕੇ ਆ ਕੇ ਇੱਥੇ ਲੱਗਦੀ ਹੈ ਸਫਾਈ ਲਈ, ਫਿਰ ਉਹਦੇ ਵਿੱਚ ਜਿਹੜਾ ਵੀ ਕੋਈ ਇਦਾਂ ਦਾ ਕੋਈ ਮੈਂਬਰ ਹੁੰਦਾ, ਉਹਨੂੰ ਉਹ ਚੱਕ ਕੇ ਇੱਥੇ ਬਾਹਰ ਬਿਠਾ ਜਾਂਦੇ ਆ ਇੱਥੇ।
ਹਾਂਜੀ, ਇੱਕ ਮਿੰਟ, ਲਵਲੀ ਨਾਲ ਗੱਲ ਕਰੋ।
ਕਈ ਵਾਰੀ ਤੇ ਕਈਆਂ ਨੂੰ ਤੇ ਅਸੀਂ ਚਾਹ ਪਾਣੀ ਪਿਲਾ ਦਈਦੀ ਆ, ਇੱਥੇ ਕੰਟੀਨ ਆ, ਸਾਡੇ ਕੋਲ ਸਾਧਨ ਵੀ ਨਹੀਂ ਹੁੰਦਾ। ਉਹ ਦਿਨ ਕੱਕੜੀ ਖੀਰਾ ਮੰਗਦਾ ਪਿਆ ਸੀ, ਤੇ ਸਾਡੇ ਸਾਧਨ ਨਹੀਂ ਇੱਥੇ ਨੇੜੇ, ਦੂਰ, ਅਸੀਂ ਡਿਊਟੀ ਛੱਡ ਕੇ ਜਾ ਨਹੀਂ ਸਕਦੇ।
ਜੀ।
ਫਿਰ ਵੀ ਇਹਨੂੰ ਲਿਆ ਕੇ ਦਿੱਤਾ ਖੱਕੜੀ ਖੀਰਾ।
ਆ ਲੈ ਬਾਬੇ, ਹੋਰ ਲੈ ਲਾ, ਖੀਰਾ ਲੈ ਕਕੜੀ।
ਆਰਾਮ ਤੋਂ ਲੱਗਦਾ ਇੱਥੇ ਚਾਵਲ ਛੋਲੇ ਵਾਲਾ ਰੇਹੜੀ ਲਗਾਉਂਦਾ ਬੰਦਾ ਇੱਥੇ। ਉਹ ਲਿਆ ਕੇ ਦਿੱਤੇ ਸੀ, ਇਹਨੇ ਖਾਧੇ ਨਹੀਂ।
ਅੱਛਾ ਜੀ।
ਤਕਰੀਬਨ ਹੀ ਇੱਥੇ ਕੋਈ ਨਾ ਕੋਈ ਰਹਿੰਦਾ ਹੀ ਹੈ। ਪਿੱਛੇ ਜੀ ਇੱਕ ਨਾ ਅਸੀਂ ਸ਼ਾਇਦ ਉਹ ਗੁੜੀਆ ਨੇ ਤੁਹਾਨੂੰ ਵੀਡੀਓ ਪਾਈ ਵੀ ਸੀ, ਮੈਂ ਵੀ ਬਣਾਈ, ਕਹਿੰਦੀ ਮੈਂ ਪਾ ਦਿੰਨੀ ਆ। ਤੇ ਉਹ ਮੈਂ ਮਾਈ ਨੂੰ ਇੱਥੇ ਕੋਈ ਬੈੱਡ ਸਮੇਤ ਹੀ ਛੱਡ ਗਿਆ ਸੀ।
ਬੈੱਡ ਮਤਲਬ ਜਿਹੜਾ ਘਰ ਵਾਲਾ ਬੈੱਡ ਹੁੰਦਾ?
ਫੋਲਡਿੰਗ ਬੈੱਡ।
Folding bed.
ਕਿੰਨੀ ਚਿਰ ਪਈ ਰਹੀ, ਰੋਟੀ ਪਾਣੀ ਚਲੋ ਦਿੰਦੇ ਰਹੇ। ਕੋਈ ਸੰਸਥਾ ਆਏਗੀ, ਦੋ ਤਿੰਨ ਵੀਡੀਓ ਪਾਈਆਂ ਸੀਗੀਆਂ।
ਫਿਰ ਕੀ ਬਣਿਆ ਜੀ ਉਹਨਾਂ ਦਾ?
ਕੋਈ ਲੈ ਗਿਆ ਫਿਰ ਉਹਨਾਂ ਨੂੰ, ਕੋਈ ਸੰਸਥਾ ਲੈ ਗਈ। ਤੇ ਸਾਡੇ ਕੋਲ ਤੇ ਆਉਂਦੇ ਰਹਿੰਦੇ ਆ, ਕਿਸੇ ਨੂੰ ਕੋਈ ਚਾਹ ਪਾਣੀ ਪਿਲਾ ਦਈਦਾ, ਕਿਸੇ ਜਾ ਕੇ ਗੱਡੀ ਤੇ ਬਿਠਾ ਦਈਦਾ, ਕਿਸੇ ਨੂੰ ਕਹਿ ਕਵਾ ਕੇ, ਜੇ ਨੇੜੇ ਤੇੜੇ ਦਾ ਬੰਦਾ ਹੋਵੇ।
ਨਹੀਂ, ਵਧੀਆ ਕੀਤਾ ਬਾਈ, ਤੁਹਾਡਾ ਵਧੀਆ ਕੰਮ ਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਂ ਜੀ ਆਪ ਜੀ।
ਸਾਡੇ ਅੱਜ ਕਰਮਾਂ 'ਚ ਬਾਪੂ ਦੀ ਸੇਵਾ ਸੀਗੀ ਤੇ ਅਸੀਂ ਤਾਂ ਹੀ ਪਹੁੰਚੇ ਆ ਬਾਈ।
ਪਰਸੋਂ ਮੈਂ
ਨਹੀਂ ਦੱਸਿਆ ਵੀਰੇ, ਵੀਡੀਓ ਭੇਜੀ ਹੈ ਸਾਡੀ ਟੀਮ ਦੇ ਮੈਂਬਰ ਨੇ ਦਮਨ ਜੀ, ਇਹਨਾਂ ਦੀ ਅਸੀਂ ਡਿਊਟੀ ਲਾਈ, ਫਿਰ ਇਹ ਆ ਕੇ ਵੈਰੀਫਾਈ ਕਰਕੇ ਗਏ, ਦੇਖ ਕੇ ਗਏ, ਵੀਡੀਓ ਬਣਾ ਕੇ ਲੈ ਕੇ ਗਏ।
ਕਾਫੀ ਚਿਰ ਤੋਂ ਬੈਠੇ ਸੀ ਨਾ ਬਜ਼ੁਰਗ ਸਾਡੇ।
ਹਾਂ, ਇਹ 15 ਕੁ ਦਿਨ ਹੋ ਗਏ ਇਹਨਾਂ ਨੂੰ, ਹਨਾ? ਹਾਂ, 15-20 ਦਿਨ।
ਇਹ ਪੱਕਾ ਅੱਡਾ ਇਹਨਾਂ ਦਾ, ਕੋਈ ਨਾ ਕੋਈ ਇੱਥੇ ਛੱਡ ਜਾਂਦਾ ਨਾ।
ਇੱਕ ਤੇ ਰਕਸ਼ੇ ਵਾਲਾ ਇੱਥੇ ਪਰਮਾਨੈਂਟ ਰਹਿੰਦਾ ਹੀ ਹੈਗਾ।
ਉਹ ਕਈ ਵਾਰ ਖੜਾ ਹੁੰਦਾ।
ਉਹ ਤੇ ਇੱਥੇ ਰਹਿੰਦਾ ਵਾ।
ਆ ਲੈ ਬਾਬਾ। ਲੈ ਖਾਈਏ, ਕਕੜੀ ਹੈ, ਖੀਰਾ ਹੈ, ਖੀਰਾ।
ਉਹਦੀ ਵੀ ਹਾਲਤ ਖਰਾਬ ਹੀ ਆ, ਉਹਦੇ ਕੋਲ ਵੀ ਹੁਣ।
ਇਹ ਖੀਰਾ ਕਕੜੀ ਹੈ, ਕਕੜੀ।
ਪਰ ਉਹ ਰਕਸ਼ੇ ਤੇ ਰਹਿੰਦਾ ਆ।
ककड़ी है जे, ककड़ी, पतली वाली ककड़ी है।
ਹਾਂ, ਉਹ ਮਾਤਾ
ठीक है, ककड़ी है, ककड़ी खाइए।
ਵੀਡੀਓ ਬਣਾਈ।
ਹਾਂਜੀ,
ਹਾਂਜੀ, ਮੈਂ ਵੀਡੀਓ ਬਣਾ ਕੇ ਭੇਜੀ।
ਬੜਾ ਦੁੱਖ ਹੁੰਦਾ ਯਾਰ।
ਇਹ ਮੁੰਡੇ ਨੇ ਵੀ ਇੱਕ ਦੋ ਕੇਸ ਭੇਜਿਆ ਇੱਥੇ।
ਹਾਂਜੀ।
ਲਾਗੇ ਰਹਿੰਦਾ, ਸੇਵਾ ਸੁਵਾ ਕਰਨ ਦਾ ਨਾਲ।
ये
ਵੀ ਅਨਮੋਲ ਐਨਜੀਓ ਤੋਂ।
ਸਰਬਜੀਤ ਸਿੰਘ।
देखो क्याम खान जी, चले चले फिर आपको हॉस्पिटल ले चले, अस्पताल।
हैं?
अस्पताल ले चले आपको।
दाल चावल ले आए?
हाँ, दाल चावल भी आ जाएंगे, हॉस्पिटल लेके चले आपको हॉस्पिटल।
ले आओ, खा ले, तब चलते हैं।
चलो फिर खा लो पहले, ये ककड़ी खा लो, फिर चलते हैं।
दाल चावल ले आओ।
दाल चावल भी ले आते हैं। दाल चावल भी ले ठीक है बाबा, ठीक है।
खा लेते हैं, खा के चलते हैं। और खींचो।
छोड़ दो इसको, छोड़ दो, नया देते हैं, नया देते हैं, नया।
नहीं, मत खींचो।
नया देते हैं बाबा, नया।
भैया।
नहीं बाबा, नया दे देते नहीं खींचेंगे।
भैया। कपड़ा फटा है।
नया दे देते हैं बेटा, नया दे कपड़ा फटा है, ठीक है, कोई बात
कपड़ा फटा है, इसे ढका हुआ है। आगे कपड़ा फटा है, इसे ढका हुआ है।
ठीक है बाबा, ठीक है बाबा, ठीक है बाबा।
ढक के रखे हैं, कपड़ा फाड़ दिए।
आपके पास आपका आधार कार्ड है?
नहीं है, कुछ नहीं, सब खो गया है।
कहाँ चला गया?
सब बुढ़ी के माँ के घुस गया।
हैं?
सब घुस गया, वहाँ में घुस गया।
कहाँ भूल गया?
बुढ़ी माँ के मुंह में।
कहाँ?
सब चोर लोग चुरा ले गए कि माँ का चोर लोग।
चुरा के ले गए कोई?
हाँ।
ठीक है, तो तुम यहाँ पे कैसे आए? किसने भेजा इधर तेरे को?
आया नहीं है सब।
हाँ।
फिर मैं चुरा के चल गया।
हाँ।
ट्रेन में चढ़ा कर चले आए।
ट्रेन में? तो यहाँ पे किसने छोड़ा तेरे को?
अपने को कुछ नहीं मालूम, अंधे आदमी कौन दिखाएगा?
अच्छा, बिल्कुल दिखाई नहीं देता?
नहीं दिखाई तो अंधे।
ऊपर को खोलो, आंख खोलो थोड़ा।
आँख दिखाई नहीं देता, कुछ नहीं दिखाई देता।
एक मिनट तो खोलो आंख थोड़ी।
नहीं दिखाई देता भैया।
आंख खोलो तो सही।
अरे नहीं दिखाई देता ना, जबरदस्ती क्यों कर रहे हैं?
ਬਿਲਕੁਲ ਹੀ ਅੱਖਾਂ ਬੰਦ ਹੋਈਆਂ ਪਈਆਂ।
जबरदस्ती सेटिंग ले रहे हैं आँख की। जब आके दिखाने तो जबरदस्ती क्यों कर रहे हैं? आँख की सेंटिंग ले रहे हैं, ढेरे की सेंटिंग ले रहे हैं।
ਦੇਖੋ ਜੀ, ਕੀ ਇਸ ਤਰ੍ਹਾਂ ਦੇ ਬੰਦਿਆਂ ਦੀ ਜ਼ਿੰਦਗੀ ਆ।
क्या लोग यहाँ
ਅੱਜ ਦਾ ਇਨਸਾਨ, ਸਾਹਮਣੇ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਲੱਗੀ ਹੋਈ ਹੈ, ਇੱਕ ਬੋਰਡ ਲੱਗਿਆ, ਕੋਈ ਇਸ਼ਤਿਹਾਰ ਲੱਗਿਆ ਹੋਇਆ। ਤੇ ਭੀਮ ਰਾਓ ਜੀ ਨੇ ਜਦ ਸੰਵਿਧਾਨ ਬਣਾਇਆ ਸੀ, ਇਹੀ ਇੱਕ ਸਭ ਤੋਂ ਵੱਡਾ ਫੋਕਸ ਇਸੇ ਚੀਜ਼ ਤੇ ਕੀਤਾ ਸੀ ਵੀ ਜਿਹੜੇ ਕਾਲੇ ਅੰਗਰੇਜ਼ ਆਜ਼ਾਦੀ ਤੋਂ ਬਾਅਦ ਪੈਦਾ ਹੋਏ ਆ, ਵੀ ਉਹਨਾਂ ਦਾ ਤੇ ਆਮ ਲੋਕਾਂ ਦਾ ਬੈਲੈਂਸ ਬਣਿਆ ਰਵੇ, ਬਰਾਬਰਤਾ ਦਾ ਹੱਕ ਮਿਲੇ, ਗਰੀਬ ਨੂੰ ਵੀ ਓਨਾ ਹੀ ਜਿਉਣ ਦਾ ਹੱਕ ਆ ਜਿੰਨਾ ਅਮੀਰ ਨੂੰ ਆ। ਪਰ ਅੱਜ 76 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਹਜੇ ਤੱਕ ਅਸੀਂ ਇਹ ਲਕੀਰ ਨੂੰ ਮਿਟਾ ਨਹੀਂ ਸਕੇ। ਇਹ ਲਕੀਰ ਹੋਰ ਗੂੜ੍ਹੀ ਤੇ ਹੋਰ ਖਾਈ ਵਾਂਗ ਡੂੰਘੀ ਹੋਈ ਜਾ ਰਹੀ ਆ, ਤੇ ਜਿਹਦੇ ਵਿੱਚ ਇਦਾਂ ਦੇ ਕਿਆਮ ਖਾਨ ਵਰਗੇ ਲੋਕ ਦਫਨ ਹੋ ਰਹੇ ਨੇ। ਹੁਣ ਭਾਰਤ ਦੇ ਲੋਕਤੰਤਰ ਦੀਆਂ ਵੋਟਾਂ ਪੈ ਰਹੀਆਂ। ਭਾਰਤ ਦਾ ਸਭ ਤੋਂ ਵੱਡਾ ਲੋਕਤੰਤਰ ਗਿਣਿਆ ਜਾਂਦਾ ਦੁਨੀਆ ਦਾ, ਪਰ ਇਸ ਲੋਕਤੰਤਰ ਦੇ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਦਾ ਜੀਵਨ ਬਤੀਤ ਕਰਦੇ ਆ, ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਵਾਰਾਣਸੀ ਸ਼ਹਿਰ ਦਾ ਰਹਿਣ ਵਾਲਾ ਕਿਆਮ ਖਾਨ ਕਿਸੇ ਟਾਈਮ ਕਹਿੰਦਾ ਮੈਂ ਆਈਸਕ੍ਰੀਮ ਵੇਚਦਾ ਸੀ। ਦੋ ਬੱਚੇ ਆ, ਦੋ ਭਰਾ ਵੀ ਆ। ਅੱਜ ਕਿਹੜੀ ਹਾਲਤ 'ਚ ਅੱਖਾਂ ਤੋਂ ਅੰਨ੍ਹਾ ਹੋਇਆ ਇੱਥੇ ਬੈਠਾ। ਅੱਖਾਂ ਤੋਂ ਅੰਨ੍ਹਾ ਕਿਆਮ ਖਾਨ ਕਿਸੇ ਤਰੀਕੇ ਟ੍ਰੇਨ ਦੇ ਵਿੱਚ ਇੱਥੇ ਪਹੁੰਚਿਆ ਤੇ ਇੱਥੇ ਟ੍ਰੇਨ ਦੇ ਰਿਪੇਅਰ ਹੁੰਦੇ ਨੇ ਡੱਬੇ ਵਗੈਰਾ, ਵਰਕਸ਼ਾਪ ਆ, ਉਹਨਾਂ ਨੇ ਡੱਬੇ ਚੋਂ ਕੱਢ ਕੇ ਇੱਥੇ ਰੱਖਤਾ। ਇੱਥੇ ਪਿਆ ਕਿਆਮ ਖਾਨ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਤੇ ਮੌਤ ਤੋਂ ਬਾਅਦ ਆਉਣ ਵਾਲੀ ਉਹ ਗੱਡੀ ਜਿਹੜੀ ਸਰਕਾਰੀ ਗੱਡੀ ਆ, ਉਹ 2 ਘੰਟਿਆਂ 'ਚ ਹੀ ਆ ਜਾਂਦੀ ਹੈ ਮੌਤ ਤੋਂ ਬਾਅਦ, ਤਾਂ ਉਹਦਾ ਇੰਤਜ਼ਾਰ ਕਰ ਰਿਹਾ। ਤੇ ਜਿਉਂਦੇ ਜੀ ਖਾਨ ਸਾਹਿਬ ਨੂੰ ਲੈਣ ਵਾਸਤੇ ਕੋਈ ਨਹੀਂ ਆਊਗਾ, ਕੋਈ ਸਰਕਾਰੀ ਗੱਡੀ ਨਹੀਂ, ਕੋਈ ਸਰਕਾਰੀ ਸੁਵਿਧਾ ਨਹੀਂ। 76 ਸਾਲਾਂ ਦੇ ਵਿੱਚ ਸਾਡਾ ਇਹ ਸਿਸਟਮ ਚਲਾਉਣ ਵਾਲੇ ਇਹ ਲੀਡਰ ਲੋਕ ਬਦਲ ਬਦਲ ਕੇ ਸਰਕਾਰਾਂ ਲੁੱਟਦੇ ਆਏ ਆ ਸਾਨੂੰ। ਸਾਰੀਆਂ ਹੀ ਪਾਰਟੀਆਂ, ਕੋਈ ਇੱਕ ਤਾਂ ਕਹਿ ਸਕੀਏ ਜਿਹਨੂੰ ਮਾਣ ਨਾਲ ਕਹਿ ਸਕੀਏ ਵੀ ਆਹ ਪਾਰਟੀ ਬਹੁਤ ਵਧੀਆ, ਆਹ ਪਾਰਟੀ ਨੇ, ਆਹ ਲੀਡਰ ਨੇ, ਆਹ ਜਮਾਤ ਨੇ ਬਹੁਤ ਵਧੀਆ ਕੀਤਾ। 75-76 ਸਾਲਾਂ 'ਚ ਦੋ ਮੁੱਖ ਸੁਵਿਧਾਵਾਂ ਵਾਂ, ਹੈਲਥ ਤੇ ਐਜੂਕੇਸ਼ਨ, ਉਹ ਵੀ ਨਹੀਂ ਦੇ ਸਕੇ। ਹੈਲਥ ਦੇ ਹਾਲਾਤ ਤੁਹਾਨੂੰ ਦਿਖੀ ਜਾਂਦੇ ਆ ਤੇ ਐਜੂਕੇਸ਼ਨ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਨਾਲ ਜਾਣਦੇ ਆ, ਕਿੱਦਾਂ ਬਾਜ਼ਾਰ ਦੇ ਵਿੱਚ ਮਾਰਕੀਟਿੰਗ ਕੀਤੀ ਜਾ ਰਹੀ ਆ ਐਜੂਕੇਸ਼ਨ ਦੀ, ਕਿੱਦਾਂ ਪ੍ਰਾਈਵੇਟ ਯੂਨੀਵਰਸਿਟੀਆਂ ਇਹਨਾਂ ਦੀਆਂ ਆਪਣੀਆਂ ਖੁੱਲ ਰਹੀਆਂ, ਕਿੱਦਾਂ ਅਰਬਾਂ ਖਰਬਾਂ ਦਾ ਬਿਜ਼ਨਸ ਬਣਾਤਾ।
बहुत शुरू की है।
ਇਦਾਂ ਹੀ ਹੈਲਥ ਸਿਸਟਮ ਵੀ, ਕਿੱਦਾਂ ਪ੍ਰਾਈਵੇਟ ਹਸਪੀਟਲ ਬਣ ਰਹੇ ਆ। ਇੱਕ ਇੱਕ ਗਰੀਬ ਬੰਦਾ ਜੇ ਕਿਸੇ ਗੱਲੋਂ ਬਿਮਾਰ ਹੋ ਗਿਆ ਜਾਂ ਕੋਈ ਐਕਸੀਡੈਂਟ ਹੋ ਗਿਆ, ਉਹਦੇ ਘਰ ਤੱਕ ਵਿਕ ਜਾਂਦੇ ਆ ਇਲਾਜ ਕਰਾਉਣ ਤੋਂ, ਫਿਰ ਵੀ ਉਹ ਇਸ ਦੁਨੀਆ ਤੋਂ ਤੁਰ ਜਾਂਦਾ। ਤੇ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਹੈ ਨਹੀਂ, ਇਹਨਾਂ ਨੂੰ ਪੁੱਛਣ ਵਾਲਾ, ਇਹਨਾਂ ਨੂੰ ਚੱਕਣ ਵਾਲਾ, ਇਹਨਾਂ ਨੂੰ ਦੇਖਣ ਵਾਲਾ, ਸਾਡਾ ਸਿਸਟਮ ਤਾਂ ਐਗਜ਼ਿਸਟ ਹੀ ਨਹੀਂ ਕਰਦਾ, ਮੌਜੂਦ ਹੀ ਨਹੀਂ ਹੈਗਾ ਉਹ। ਹੁਣ ਸਾਰੀ ਪੁਲਿਸ, ਸਾਰਾ ਤੰਤਰ ਸਭ ਵੋਟਾਂ 'ਚ ਲੱਗਿਆ ਹੋਇਆ ਇਸ ਟਾਈਮ, ਪਰ ਇਹਨਾਂ ਲੋਕਾਂ ਲਈ ਕੋਈ, ਇਹ ਮਹੱਤਵਹੀਨ ਲੋਕ ਨੇ। ਇਹ ਗਰੀਬੀ ਰੇਖਾ ਤੋਂ ਵੀ ਥੱਲੇ ਟੋਆ ਪੱਟ ਕੇ ਬੈਠੇ ਨੇ ਲੋਕ ਵਿਚਾਰੇ, ਜਿਨ੍ਹਾਂ ਦੀ ਸਾਡੇ ਲੋਕਤੰਤਰ 'ਚ ਗਿਣਤੀ ਹੋਈ ਹੈ ਨਹੀਂ ਕੋਈ। ਤੇ ਫਿਰ ਇਹ ਕਿੱਥੇ ਜਾਣ? ਤੇ ਜਾਣ ਕਿੱਥੇ? ਆਮ ਲੋਕ ਜਿਹੜੇ ਸਾਡੇ ਭੈਣ ਭਰਾ ਨੇ, ਸਾਡੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭੈਣੋ ਤੇ ਭਰਾਵੋ, ਇੱਕ ਦੂਜੇ ਦੀ ਬਾਂਹ ਫੜਨਾ ਸਾਨੂੰ ਆਪ ਹੀ ਸਿੱਖਣਾ ਪੈਣਾ। ਸਾਨੂੰ ਆਪ ਹੀ ਸਾਡੀ ਪੀਰਾਂ ਫਕੀਰਾਂ ਦੀ ਇਹ ਧਰਤੀ, ਗੁਰੂਆਂ ਦੀ ਧਰਤੀ ਤੇ ਰਹਿ ਕੇ ਆਪਾਂ ਜੋ ਸਿੱਖਿਆ, ਜੋ ਸਾਨੂੰ ਗੁਰਾਂ ਨੇ ਦੱਸਿਆ, ਜੋ ਰਸਤਾ ਦਿਖਾਇਆ, ਉਹਦੇ ਤੇ ਚੱਲਣਾ ਪੈਣਾ ਸਾਨੂੰ। ਕਿਉਂਕਿ ਪੰਜਾਬ 'ਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਇੱਥੇ ਪਹੁੰਚਦੇ ਨੇ ਵੀ ਘੱਟੋ ਘੱਟ ਉੱਥੇ ਗਏ ਨੂੰ ਕੋਈ ਨਾ ਕੋਈ ਸੰਭਾਲ ਲੂ ਇਹਨੂੰ। ਤੇ ਜੇ ਆਪਾਂ ਸਾਰੇ ਰਲ ਕੇ ਉਪਰਾਲਾ ਕਰੀਏ, ਐਦਾਂ ਨਰਕ ਨਾ ਕੱਟਣ ਲੋਕ। ਤੁਹਾਨੂੰ ਦਿਖਾ ਨਹੀਂ ਸਕਦੇ ਜਿਹੜੀ ਇਹਦੇ ਜੈਕਟ ਪਾਈ ਹੋਈ ਆ, ਗਰਮੀਆਂ ਵਾ, ਮਈ ਦਾ ਮਹੀਨਾ ਚੱਲਦਾ, ਪਤਾ ਨਹੀਂ ਕਿੰਨੇ ਕੱਪੜੇ ਪਾਈ ਬੈਠਾ ਮੋਟੇ ਮੋਟੇ, ਤੇ ਜੈਕਟ ਦੀ ਜੇਬ ਦੇ ਵਿੱਚ ਇਹਨੇ ਲੈਟਰਿਨ ਭਰੀ ਹੋਈ ਆ, ਟਾਇਲਟ ਭਰੀ ਹੋਈ ਆ, ਆਪਣੀ ਪੂਰੀ ਪਾਕਟ ਟਾਇਲਟ ਨਾਲ ਭਰੀ ਪਈ ਆ।
ਕਿਉਂ ਕਿਉਂ ਇਦਾਂ ਦੇ ਹਾਲਾਤ ਬਣੇ? ਇਹ ਕਹਿੰਦਾ ਚੋਰੀ ਹੁੰਦਾ ਹੈ, ਕਹਿੰਦਾ ਮੇਰਾ ਸਮਾਨ, ਮੈਂ ਇਸ ਲਈ ਜੇਬ 'ਚ ਗੰਦ ਭਰੀ ਬੈਠਾ।
और
ਐਦਾਂ ਦੇ ਬੰਦੇ ਵੀ ਲੁੱਟੇ ਜਾਂਦੇ, ਐਦਾਂ ਦੇ ਬੰਦਿਆਂ ਦਾ ਵੀ ਸਮਾਨ ਚੋਰੀ ਹੁੰਦਾ।
बड़ी बात है।
ਸ਼ਰਮ ਆਉਣੀ ਚਾਹੀਦੀ ਆ ਸਾਡੇ ਸਿਸਟਮ ਨੂੰ ਚਲਾਉਣ ਵਾਲਿਆਂ ਨੂੰ। ਬਾਕੀ ਅਸੀਂ ਹੁਣ ਸੁਪਨਿਆਂ ਦੇ ਘਰ ਤੋਂ, hasanpur ਤੋਂ ਆਏ ਆ ਜੀ, Manukhta di sewa ਪਰਿਵਾਰ ਵੱਲੋਂ। ਪਹਿਲਾਂ ਅਸੀਂ ਇੱਥੋਂ ਲੁਧਿਆਣੇ ਤੋਂ ਹੀ, ਆਪਣੇ ਜਲੰਧਰ ਤੋਂ ਹੀ, ਧੋਂਗੜੀ ਰੋਡ ਤੋਂ ਸਲੇਮਪੁਰ, ਨੰਗਲ ਸਲੇਮਪੁਰ ਤੋਂ ਇੱਕ ਮਾਵਾਂ ਧੀਆਂ ਨੂੰ ਲੈ ਕੇ ਆਏ ਆ। ਦੋਨੇ ਹੀ ਪੜ੍ਹੀਆਂ ਲਿਖੀਆਂ ਮਾਵਾਂ ਧੀਆਂ ਘਰ ਦੇ ਵਿੱਚ ਨਰਕ ਕੱਟਦੀਆਂ ਸੀ। ਤੇ ਅੱਜ ਹੁਣ ਨਾਲ ਹੀ, ਕਿਉਂਕਿ ਸਾਡੀ ਟੀਮ ਦੇ ਮੈਂਬਰ ਦਮਨ ਹੁਣਾਂ ਦੀ, ਸਾਡੇ ਵੀਰ, ਸਤਿ ਸ੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੇ ਠੀਕ ਹੋ? ਇਹਨਾਂ ਦੀਆਂ, ਵੀਰੇ ਹੁਣਾਂ ਦੀਆਂ ਅਕਸਰ ਜਦੋਂ ਸਾਨੂੰ ਕੋਈ ਵੀਡੀਓ ਭੇਜਦਾ, ਡਿਊਟੀਆਂ ਲੱਗਦੀਆਂ ਰਹਿੰਦੀਆਂ, ਇਹਨਾਂ ਨੇ ਕੇਸ ਵੈਰੀਫਾਈ ਕੀਤਾ ਹੋਇਆ ਸੀਗਾ ਤੇ ਅਸੀਂ ਸੋਚਿਆ ਵੀ ਬਾਪੂ ਸਭ ਤੋਂ ਲੋੜਵੰਦ ਆ, ਜਿਹੜਾ ਅੱਖਾਂ ਤੋਂ ਅੰਨ੍ਹਾ ਵਿਚਾਰਾ ਇਸ ਹਾਲਤ 'ਚ ਬੈਠਾ। ਇਹਨਾਂ ਨੂੰ ਵੀ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਤੇ ਇਹਨਾਂ ਨੂੰ ਜੇ ਕੋਈ ਜਾਣਦਾ ਪਹਿਚਾਣਦਾ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ, ਤੇ ਨਹੀਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਬਾਪੂ ਬਾਰੇ ਕੁਝ ਪਤਾ ਲੱਗ ਸਕੇ। क्याम खान जी, जो वाराणसी में आप, मोहल्ले का नाम क्या है जहां रहते हैं आप?
सतपोखरी गांव।
हैं?
सतपोखरी गांव।
सतरकड़ी क्या?
सतपोखरी गांव।
सतककड़ी गांव।
हाँ।
ठीक है, वहां पे रहते हो आप?
हाँ, सब ककड़ी वहाँ खाते हैं।
सब ककड़ी माँ खाते हो?
हाँ।
ठीक है बाबा।
ये ककड़ी माँ का है ना, ककड़ी।
हाँ।
खीरा रख ये के नाम पर।
उसी के नाम पे गांव का नाम पड़ गया।
खीरा दे दो, ककड़ी को बना रहे हो, ककड़ी
खीरा दे दो, ककड़ी दे दो। ਸਤਿ ਸ੍ਰੀ ਅਕਾਲ ਜੀ।
ककड़ी नहीं।
चलो फिर उठो, अब चलते हैं हम आपको लेके हॉस्पिटल चलते हैं, चलो।
चलते हैं, खाना कहाँ गया?
खाना वहां पे गाड़ी में खिलाएंगे ना।
हैं?
गाड़ी में खिलाएंगे, चलो।
अरे भैया।
अरे उठिए, अरे बाबा उठिए तो सही।
जबरदस्ती पैदल घसीट के जाएंगे, पैदल हम नहीं जा पाएंगे।
हैं?
ये सब दर्द करता है।
क्या?
पैदल नहीं जा पाएंगे भैया।
अरे नहीं यार, गाड़ी में बिठाएंगे बाबा, हम गाड़ी में बिठा लेंगे आपको ना। ये देखिए, इधर गाड़ी में बिठाते हैं आप, बैठ गए?
हाँ, सही है।
ए चलो भाई, ਆ ਜੇਬ ਚੋਂ ਗੰਦ ਨਿਕਲ ਕੇ
सही है भैया।
ਕੋਟ ਲਹਾ ਦੋ, ਬਾਹਲਾ ਭਰਿਆ ਪਿਆ ਜੇ।
मत खींचो भैया, काहे खींच रहे हो?
ਮਾਈਕ ਫੜਾ, ਇੱਧਰ ਫੜਾ ਦੇ। ਆ ਮਾਈਕ ਫੜੋ ਕਾਕਾ।
पजामा फटा है भैया, पजामा फटा हमरा।
नहीं नहीं बेटा, ये नहीं पकड़ेंगे, ये नहीं पकड़ेंगे।
पजामा फटा हमरा। पजामा फटा।
नहीं नहीं, फटा नहीं हुआ, सही है पजामा। जैकेट उतारो, बांह ਫੜ ਕੇ।
पजामा फटा है।
ठीक है बाबा, ठीक है, हम नहीं कुछ करेंगे। ओए, हम नहीं कुछ करेंगे बाबा।
जबरदस्ती खींच रहे हो।
बाबा जी, जैकेट उतारनी है, इसमें टॉयलेट भरी हुई है।
मत खींचो भैया, काहे खींच रहे हो? मत खींचो भैया।
अरे बाबा।
काय कपड़े खींच रहे हो?
ये जैकेट उतारनी है बाबा।
नहीं, नहीं करना कुछ, नहीं करना है।
नहीं, रहने दो।
तुम्हारा हाथ छोड़ो, नहीं करना है।
कोई नहीं, ਪਾ ਲਓ, ਕੋਈ ਨਾ। ਲੈ, ठीक है बाबा, ठीक है बाबा, ठीक है बाबा, ले ले, ले ले।
जबरदस्ती मत करो।
ਠੀਕ ਹੈ ਬਾਬਾ, ਗਲਤੀ ਹੋ ਗਿਆ, ਗਲਤੀ ਹੋ ਗਈ। ਕੋਈ ਨਾ, ਕੰਬਲ ਗੰਦੇ ਹੋ ਜਾਣਗੇ, ਸੁੱਟ ਦਾਂਗੇ ਕੰਬਲ, ਹੈ ਨਾ?
मत करो। उतारो मत, कुछ नहीं करना है, कर लो।
ਠੀਕ ਹੈ ਬਾਬਾ, ਠੀਕ ਹੈ, ਠੀਕ ਹੈ।
उतारो मत कुछ।
ਠੀਕ ਹੈ ਬਾਬਾ, ਠੀਕ ਹੈ, ਗਲਤੀ ਹੋ ਗਿਆ ਬਾਬਾ, ਗਲਤੀ ਹੋ ਗਿਆ, ਮਾਫ ਕਰ ਦਿਓ। ਦੇਖੋ, ਇਸ ਤਰ੍ਹਾਂ ਦੇ ਲੋਕ ਨਰਕ ਕੱਟ ਰਹੇ ਨੇ ਸਾਡੇ ਸਮਾਜ ਦੇ ਵਿੱਚ। ਦੇਖੋ, ਆਹ ਜੇਬ ਦੇਖੋ ਬਾਪੂ ਦੀ, ਆ ਪੂਰਾ ਟਾਇਲਟ ਨਾਲ ਭਰੀ ਪਈ ਹੈ ਜੇਬ। ਪਤਾ ਨਹੀਂ ਕਿਵੇਂ ਹੱਥ ਨਾਲ ਚੱਕ ਚੱਕ ਕੇ ਟਾਇਲਟ ਜੇਬ 'ਚ ਪਾਈ ਜਾਂਦਾ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਬਹੁਤ ਬਹੁਤ ਸ਼ੁਕਰੀਆ ਬਾਈ ਸਾਰਿਆਂ ਦਾ, ਜਿਹੜੇ ਵੀਰ ਭਰਾ ਇੱਥੇ ਨੇੜੇ ਵਿਚਰਦੇ ਸੀ। ਬਾਈ ਜਿਵੇਂ ਦੱਸਦੇ ਆ, ਬਾਈ ਕਹਿੰਦਾ ਕੱਕੜੀ ਖੀਰਾ ਵੀ ਅਸੀਂ ਲਿਆ ਕੇ ਦਿੰਦੇ ਸੀ, ਚੌਲ ਵੀ ਲਿਆ ਕੇ ਦਿੱਤੇ ਕੁਛ ਵਾਰ।
ਚੌਲ ਤੇ ਖਾਂਦਾ ਨਹੀਂ, ਉਹ ਸਾਹਮਣੇ ਲੱਗਦੀ ਰੇਹੜੀ ਸਾਡੇ।
ਹਾਂਜੀ।
ਤੇ ਖਾਂਦਾ ਨਹੀਂ।
ਚੌਲ ਨਹੀਂ ਖਾਂਦਾ ਸੀ। ਖੀਰਾ ਕੱਕੜੀ ਖਾਂਦਾ।
ਖੀਰਾ ਕੱਕੜੀ ਮੰਗਦਾ ਸੀਗਾ, ਉਹ ਸਾਡੇ ਇੱਥੇ ਨੇੜੇ ਉਪਲਬਧ ਨਹੀਂ ਹੈਗੀ। ਉਹ ਤਾਂ ਫਿਰ ਡਿਊਟੀ।
ਜੋ ਸਾਡੇ ਕੋਲੇ ਖੀਰਾ ਵੀ ਸੀਗਾ, ਸਿਓ ਵੀ ਸੀ, ਤੇ ਬਾਪੂ ਨੇ ਇੱਕ ਸਿਓ ਖਾਧਾ ਤੇ ਇੱਕ ਖੀਰਾ ਖਾ ਲਿਆ ਉਹਨੇ। ਤੇ ਹੁਣ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਤੇ ਇੱਥੇ ਕੱਲਾ ਇਹ ਇੱਕ ਕਿਆਮ ਖਾਨ ਨਹੀਂ, ਬਹੁਤ ਸਾਰੇ ਲੋਕ ਨੇ ਜਿਹੜੇ ਜਲੰਧਰ ਸ਼ਹਿਰ 'ਚ, ਲੁਧਿਆਣੇ ਸ਼ਹਿਰ 'ਚ, ਵੱਡੇ ਵੱਡੇ ਸ਼ਹਿਰਾਂ, ਸ਼੍ਰੀ ਅੰਮ੍ਰਿਤਸਰ ਸਾਹਿਬ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਤਰ੍ਹਾਂ ਦਾ ਜੀਵਨ ਕੱਟ ਰਹੇ ਨੇ। ਇਸੇ ਤਰ੍ਹਾਂ ਹੀ ਰੁਲਦੇ ਖੁਰਦੇ ਉਹ ਖਤਮ ਹੋ ਜਾਂਦੇ ਨੇ, ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ, ਭੈਣੋ ਤੇ ਭਰਾਵੋ। ਬਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੁਮੱਤ ਬੁੱਧੀ ਬਖਸ਼ਣ, ਅਸੀਂ ਬਾਪੂ ਦੀ ਸੇਵਾ ਕਰ ਸਕੀਏ, ਅਸੀਂ ਕਿਆਮ ਖਾਨ ਦਾ ਬਣਦਾ ਮਾਣ ਸਤਿਕਾਰ ਕਰ ਸਕੀਏ, ਇਹਨਾਂ ਦੀਆਂ ਅੱਖਾਂ ਠੀਕ ਹੋ ਜਾਣ, ਇਹਨਾਂ ਨੂੰ ਦੁਨੀਆ ਦੇ ਰੰਗ ਦਿਖਣ ਲੱਗ ਜਾਣ, ਉਹਦੇ ਲਈ ਤੁਸੀਂ ਵੀ ਅਰਦਾਸ ਕਰਿਓ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰੇ ਕੀ ਹਾਲ ਹੈ? ਨਾ ਵੀਰੇ ਨਾ, ਹੋਰ ਸਿਹਤਾਂ ਠੀਕ ਹੈ ਸਭ? ਜਿਉਂਦੇ ਵਸਦੇ ਰਹੋ, ਜਿਉਂਦੇ।